ਲਓ ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਅੱਜ ਆਪਾਂ ਚੱਲੇ ਆ ਬਾਈ ਮਾਨਸਾ ਭਾਈ ਗੁਰਦਾਸ ਦੇ ਡੇਰੇ ਤੇ। ਆਪਣੇ ਨਾਲ ਗੁਰਬਾਜ ਹੈ। ਅੱਗੇ ਮਤਾਬ ਦਿਖਾਵਾਂਗੇ ਤੁਹਾਨੂੰ, ਉਹ ਆਪਾਂ ਨੂੰ ਉਡੀਕ ਰਹੇਗਾ। ਉਹ ਖੜਾ ਮਤਾਬ ਬਾਈ, ਉਹਨੂੰ ਲੈ ਕੇ ਜਾਵਾਂਗੇ ਆਪਾਂ ਨਾਲ। ਵੈਸੇ ਤਾਂ ਕੰਮ ਕਰਨੇ ਸੀ ਬਾਈ ਨੇ ਕਾਫੀ, ਪਰ ਆਪਾਂ ਸੋਚਿਆ ਵੀ ਚੱਲ ਲਈ ਜਾਂਦੇ ਆ, ਕੰਮ ਕੁੰਮ ਛਡਾ ਦਿੰਦੇ ਆ ਇਹਨੂੰ। ਚੱਲੀ ਖਾਲਸਾ ਜੀ।
ਚੱਲ।
ਆਓ ਆਪਣਾ ਖਾਲਸਾ ਬਾਈ, ਅੰਮ੍ਰਿਤ ਖਾਲਸਾ। ਹੋ ਠੀਕ ਹੋ ਖਾਲਸਾ ਜੀ?
ਠੀਕ ਹੈ ਜੀ, ਚਲਾਏ ਆ ਕਿ ਪਿੱਛੇ ਬੈਠੇ ਆ।
ਆਪਾਂ ਚੱਲ ਪਏ ਬਾਈ ਹੁਣ ਮਾਨਸਾ ਨੂੰ। ਇਹ ਆਪਣੇ ਪਿੰਡ ਦੇ ਇੱਥੇ ਤਾਂਸ ਖੇਡਦੇ ਨੇਗੇ। ਹੁਣ ਇਸ ਤੋਂ ਬਾਅਦ ਆਪਾਂ ਜਾਵਾਂਗੇ ਸਸਪਾਲੀ, ਸੈਦੇ ਵਾਲਾ, ਬੋਹਾ, ਫਿਰ ਉਧਰ ਦੀ ਜਾਵਾਂਗੇ ਮਾਨਸਾ। ਦਿਖਾਉਂਦੇ ਆ ਬਾਈ ਤੁਹਾਨੂੰ। ਇਹ ਮਤਾ ਮਾਸਟਰ ਆਪਣੇ ਨਾਲ ਇੱਕ।
ਹਾਂਜੀ।
ਇੱਧਰ ਆਪਾਂ ਇੱਧਰ ਦੇਖੋ, ਇੱਧਰ ਦੇਖੋ ਪੁੱਤ ਉੱਤੇ ਆਓ ਦੇਖੋ। ਹੁਣ ਆਪਾਂ ਚੱਲੇ ਬਾਈ, ਤੁਹਾਨੂੰ ਅੱਗੇ ਦਿਖਾਵਾਂਗੇ ਸਾਰਾ ਵਲੌਗ। ਬਣੇ ਰਹੋ ਵਲੌਗ ਨਾਲ ਆਪਣੇ ਨਾਲ। ਲਓ ਜੀ ਬਾਈ ਜੀ, ਆਪਾਂ ਪਹੁੰਚ ਗਏ ਸੈਦੇ ਵਾਲੇ। ਇਹ ਹੈ ਬਾਈ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ, ਜਿੱਥੇ ਬਾਈ ਸ੍ਰੀ ਗੁਰੂ ਅਮਰਦਾਸ ਜੀ ਸਾਹਿਬ ਦਾ ਜੋੜਾ ਸਾਹਿਬ ਸੁਸ਼ੋਭਿਤ ਹੈਗਾ। ਇਹ ਬਾਹਰਲੀ ਬਿਲਡਿੰਗ ਹੈਗੀ। ਇੱਥੇ ਨਾ ਸੰਗਤਾਂ ਡੇਲੀ ਆਉਂਦੀਆਂ ਨੇਗੀਆਂ, ਤੁਹਾਨੂੰ ਦਿਖਾ ਵੀ ਦਿੰਦੇ ਆ। ਇਹ ਦੇਖੋ ਬਾਈ, ਬਹੁਤ ਸੋਹਣਾ ਗੁਰਦੁਆਰਾ ਹੈਗਾ, ਬਹੁਤ ਮੰਨਤਾ ਹੈ ਇਸ ਗੁਰਦੁਆਰੇ ਦੀ। ਇਹ ਸੈਦੇ ਵਾਲਾ ਪਿੰਡ ਹੈਗਾ। ਆ ਬਾਈ ਮੱਲ ਸਿੰਘ ਵਾਲਾ ਪਿੰਡ ਹੈ, ਜਿੱਥੇ ਨਾ ਜਦੋਂ ਜੰਗ ਲੱਗੀ ਸੀ, ਕਹਿੰਦੇ ਬੰਬ ਡਿੱਗਿਆ ਸੀਗਾ ਨਾ, ਉਦੋਂ ਆਪਾਂ ਵੀ ਆਏ ਸੀ ਦੇਖਣ। ਇਸ ਸਾਈਡ ਡਿੱਗਿਆ ਸੀਗਾ ਬੰਬ। ਇੱਕ ਇੱਧਰ ਅੱਗੇ ਅੱਗੇ ਆਊਗਾ ਕਿ ਉਹ ਵੀ ਤੁਹਾਨੂੰ ਦਿਖਾਵਾਂਗੇ, ਉੱਥੇ ਵੀ ਡਿੱਗਿਆ ਸੀਗਾ। ਉਦੋਂ ਪਤੰਦਰ ਦੇ ਨੇ ਬੜਾ ਵੀ ਡਰ ਪੈਦਾ ਕੀਤਾ ਸੀਗਾ ਲੋਕਾਂ ਦੇ ਮਨਾਂ 'ਚ ਤੇ ਬਈ ਬਾਹਰ ਨਾ ਨਿਕਲੋ, ਲਾਈਟਾਂ ਨਾ ਲਾਓ, ਬੰਬ ਡਿੱਗੂਗਾ। ਵੈਸੇ ਤਾਂ ਆਪ ਵੀ ਨਾਲੇ ਸੀ, ਹੈ ਨਾ ਮਤਾਵਾ?
ਔਰ
ਇੱਧਰ ਸੀਗਾ ਬਾਈ ਉਹ ਖੇਤ ਆ, ਦਿਖਾਓ ਯਾਰ ਤੁਹਾਨੂੰ, ਉਹ ਕੋਠਾ ਚਮਕਦਾ ਜਿਹੜਾ, ਕੋਠੇ ਤੋਂ ਅੱਗੇ ਸੀਗਾ ਬੰਬ ਡਿੱਗਿਆ ਸੀਗਾ ਇੱਥੇ। ਇਹ ਵੀ ਯਾਰ ਹੁਣ ਆਪਾਂ ਨੂੰ ਮੰਨ ਕੇ ਚੱਲੋ ਵੀ ਸਾਰੀ ਉਮਰ ਯਾਦ ਰਹੂਗਾ ਵੀ ਇੱਥੇ ਲੜਾਈ ਲੱਗੀ ਸੀ ਬਾਈ, ਬੰਬ ਡਿੱਗਿਆ ਸੀਗਾ ਪੰਜਾਬ 'ਚ। ਇਸ ਥਾਂ ਤੇ ਇਹ ਪਿੰਡ ਵਾਲੇ ਤਾਂ ਬਾਈ ਖਾਸ ਕਰਕੇ ਯਾਦ ਹੀ ਰੱਖਣਗੇ ਇਹਨੂੰ। ਤੇ ਇਸ ਕੋਠੇ ਤੋਂ ਅੱਗੇ ਡਿੱਗਿਆ ਸੀਗਾ ਬਾਈ ਜਿਹੜਾ ਉਹ ਅਗਲਾ ਖੰਭਾ ਹੈ ਉਹਦੇ ਬਰੋਬਰ ਜੀ। ਇਹ ਬਾਈ ਦੂਜਾ ਖੇਤ ਆ ਬਾਈ ਸਿੱਧੀ। ਆ ਆ ਗਿਆ ਬਾਈ ਨਾਲਾ ਨਾ, ਇਸ ਨਾਲੇ ਨੇ ਨਾ ਬਹੁਤ ਬਾਈ ਲੋਕਾਂ ਦਾ ਫਾਇਦਾ ਕੀਤਾ ਹੋਇਆ ਹੈਗਾ। ਪਾਣੀ ਦੇਖੋ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇੱਥੋਂ ਪਾਣੀ ਚੱਕਦੇ ਨੇ ਬਾਈ। ਉਧਰੋਂ ਮੱਛੀਆਂ ਲੱਗ ਰਹੇ ਨੇ ਫੜਨਾ, ਇਧਰੋਂ ਉਹ ਟਰੈਕਟਰ ਲੱਗ ਰਿਹਾ ਹੈਗਾ, ਇੱਕ ਇਹ ਇੱਥੇ ਲੱਗ ਰਿਹਾ ਟਰੈਕਟਰ। ਇਹ ਨਾ ਆਲੇ ਦੁਆਲੇ ਦੇ ਪਿੰਡਾਂ ਨੂੰ ਬਈ ਬਹੁਤ ਪਾਣੀ ਸਪਲਾਈ ਹੁੰਦਾ ਇੱਥੋਂ। ਲੰਮੀਆਂ ਲੰਮੀਆਂ ਪਾਈਪ ਲਾਈਨਾਂ ਪਾਈਆਂ ਹੁੰਦੀਆਂ ਨੇ, ਬਹੁਤ ਦੂਰ ਦੂਰ ਤੱਕ ਜਾਂਦੀਆਂ ਨੇਗੀਆਂ।
ਇਹ ਬਾਈ ਉਹ ਸੜਕ ਹੈਗੀ ਜਦੋਂ ਆਪਾਂ ਬਰਿਆਂ ਨੂੰ ਬਰਨਾਲੇ ਨੂੰ ਬਰਿਆਂ ਤੋਂ ਬਰਨਾਲੇ ਨੂੰ ਜਾਂਦੇ ਆਂਗੇ, ਤੇ ਇਹ ਥੋੜਾ ਜਿਹਾ ਟੁੱਟਾ ਹੈ ਬਾਈ, ਇਹ ਨਹੀਂ ਬਣਿਆ ਹਾਲੇ ਤੱਕ। ਕਾਰਨ ਕੁਝ ਪਤਾ ਨਹੀਂ ਹੈਗਾ ਬਾਈ, ਆਪਾਂ ਛੋਟੇ ਹੁੰਦਿਆਂ ਤੋਂ ਇੱਧਰ ਆਉਂਦੇ ਆ, ਆਪਾਂ ਨੂੰ ਵੀ ਹੋ ਗਏ ਦਸ ਪੰਦਰਾਂ ਸਾਲ ਇਹਨੂੰ ਦੇਖਦਿਆਂ ਨੂੰ। ਵੀ ਕੋਈ ਦੋਸਤ ਮਿੱਤਰ ਦੱਸ ਸਕਦਾ ਹੋਵੇ ਵੀ ਇਹ ਕਿਉਂ ਨਹੀਂ ਬਣੀ ਹੈਗੀ, ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸੋ ਦੋਸਤੋ ਵੀ ਕਿਸ ਗੱਲ ਤੋਂ ਨਹੀਂ ਬਣੀ ਹੈਗੀ, ਕਾਹਤੋਂ ਨਹੀਂ ਬਣੀ ਹੈਗੀ ਇਹ। ਤੇ ਇਹ ਬਈ ਗੁਰੂ ਘਰ ਸ਼ਹੀਦਾਂ ਕਾਰ ਸੇਵਾ ਇੱਥੇ ਹੈ ਬਈ ਇਹ। ਇਹ ਤੋਂ ਅੱਗੇ ਬਾਗ ਹੈਗਾ ਅਮਰੂਦਾਂ ਦਾ। ਲਓ ਜੀ, ਹੁਣ ਆਪਾਂ ਖਾਰੇ ਬਰਨਾਲੇ ਕੋਲੇ ਪਹੁੰਚਣ ਵਾਲੇ ਹੋ ਰਹੇ ਆਂਗੇ। ਬਸ ਇਦੋਂ ਅਗਲਾ ਪਿੰਡ ਖਾਰਾ ਆਏਗਾ, ਫਿਰ ਬਰਨਾਲਾ ਆਏਗਾ, ਫਿਰ ਜਵਾਰ ਕੇ, ਫਿਰ ਆਪਾਂ ਪਹੁੰਚ ਜਾਣਾ ਮਾਨਸਾ ਬਾਈ। ਬਣੇ ਰਹੋ ਆਪਣੇ ਵਲੌਗ ਨਾਲ।
ਲਓ ਜੀ ਬਾਈ ਜੀ,
ਇਹ ਪਿੰਡ ਜਵਾਰ ਕੇ ਹੈਗਾ ਜਿੱਥੇ ਸਿੱਧੂ ਮੂਸੇਵਾਲੇ ਦਾ, ਦਾ ਕਤਲ ਹੋਇਆ ਸੀ, ਲੈਜੈਂਡ ਸਿੱਧੂ ਮੂਸੇਵਾਲੇ ਦਾ। ਤੁਹਾਨੂੰ ਉਹ ਮੋੜ ਵੀ ਦਿਖਾਵਾਂਗੇ ਜਿੱਥੇ ਬਾਈ ਨੂੰ ਘੇਰ ਕੇ ਗੋਲੀਆਂ ਨਾਲ ਮਾਰਿਆ ਗਿਆ ਸੀਗਾ। ਇਹ ਬਾਈ ਸਾਹਮਣੇ ਇਹ ਮੋੜ ਹੈਗਾ, ਇੱਥੇ ਨਾ ਖੜ ਕੇ ਜਾਂਦੇ ਨੇ ਜਿਹੜੇ ਬਾਈ ਦੇ ਫੈਨ ਸੀਗੇ। ਇਹ ਜਗ੍ਹਾ ਹੈ ਬਾਈ ਉਹ, ਇੱਥੇ ਗੋਲੀਆਂ ਲੱਗੀਆਂ ਹੋਈਆਂ ਸੀਗੀਆਂ, ਨਿਸ਼ਾਨ ਨੇਗੇ ਇਹਨਾਂ ਤੇ। ਤੇ ਇਸ ਮੋੜ ਤੇ ਘੇਰ ਕੇ ਮਾਰਿਆ ਸੀਗਾ ਬਾਈ ਨੂੰ। ਉਹ ਸਾਹਮਣੇ ਗੇਟ ਤੇ ਬਾਈ ਜਿਹੜੇ ਗੋਲ ਚੱਕਰ ਨੇਗੇ, ਇੱਥੇ ਗੋਲੀਆਂ ਲੱਗੀਆਂ ਸੀਗੀਆਂ। ਦੇਖ ਲਓ ਵੀ ਇੱਥੇ ਅੰਧਾ ਧੁੰਦ ਫਾਇਰਿੰਗ ਹੋਈ ਸੀਗੀ ਬਹੁਤ ਜ਼ਿਆਦੇ। ਇੱਕ ਨੌਜਵਾਨ ਨੂੰ, ਸਿੱਧੂ ਮੂਸੇਵਾਲੇ ਨੂੰ, ਜਿਹਦਾ ਜਿਹੜੇ ਨੇ ਮਾਨਸਾ ਜ਼ਿਲ੍ਹੇ ਨੂੰ ਵਰਲਡ ਵਾਈਡ ਫੇਮਸ ਕੀਤਾ ਸੀਗਾ। ਦੁਨੀਆ 'ਚ ਇੱਕ ਸੌ ਪੈਂਹਠ ਸੱਤਰ ਦੇਸ਼ ਨੇ, ਇਹ ਕਹਿੰਦੇ ਨੱਬੇ ਪਰਸੈਂਟ ਦੇਸ਼ਾਂ 'ਚ ਸੁਣਿਆ ਜਾਂਦਾ ਸੀਗਾ ਉਹ। ਅਜਿਹਾ ਰੁਤਬਾ ਸੀਗਾ ਮੂਸੇ ਵਾਲੇ ਦਾ। ਬਸ ਬਈ ਇਹ ਅੱਗੇ ਮਾਨਸਾ ਆ ਗਿਆ ਜਮਾਰਕਿਆਂ ਤੋਂ, ਮਾਨਸਾ ਤੋਂ ਅੱਠ ਦਸ ਕਿਲੋਮੀਟਰ ਤੇ ਬਾਈ ਦਾ ਪਿੰਡ ਹੈਗਾ ਮੂਸਾ। ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ ਕਦੇ ਆਪਾਂ। ਫਿਲਹਾਲ ਆਪਾਂ ਆਏ ਸੀਗੇ ਮਾਨਸਾ, ਤੁਹਾਨੂੰ ਦਿਖਾਵਾਂਗੇ ਬਾਈ ਅੱਗੇ ਵੀ ਆਪਾਂ ਕਿੱਥੇ ਆਏ ਆਂਗੇ, ਕੀ ਕਰਨ ਆਏ ਸੀ। ਬਣੇ ਰਹੋ ਆਪਣੇ ਵਲੌਗ ਨਾਲ।
ਲਓ ਜੀ ਬਾਈ ਜੀ, ਮਾਨਸਾ ਸ਼ਹਿਰ।
ਚ ਪਹੁੰਚ ਗਏ ਆਪਾਂ ਬਾਹਰਲੀ ਸਾਈਡ ਆ, ਜਵਾਹਰਕੇ ਵਾਲੀ ਸਾਈਡ ਆ, ਤੇ ਤੁਹਾਨੂੰ ਅੱਗੇ ਦਿਖਾਵਾਂਗੇ, ਸਾਰਾ ਦੱਸਾਂਗੇ ਵੀ ਕਿਹੜੇ ਰੋਡ ਤੇ ਹੈਗਾ ਭਾਈ ਗੁਰਦਾਸ ਜੀ ਦਾ ਡੇਰਾ। ਤੇ ਲੈ ਕੇ ਚੱਲਦੇ ਆਂ ਬਾਈ ਤੁਹਾਨੂੰ ਅੱਜ ਉੱਥੇ ਆਪਾਂ, ਅੱਜ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਉਹਦੇ ਬਾਰੇ। ਤੇ ਹੁਣ ਸ਼ਹਿਰ 'ਚ ਜਾਂਦਾ ਰੋਡ। ਲਓ ਜੀ ਬਾਈ ਜੀ, ਪਹੁੰਚ ਗਏ ਆਪਾਂ ਮਾਨਸਾ ਭਾਈ ਗੁਰਦਾਸ ਜੀ ਦੇ ਡੇਰੇ ਤੇ। ਇਹ ਹੈ ਡੇਰਾ ਬਾਬਾ ਭਾਈ ਗੁਰਦਾਸ ਜੀ ਉਦਾਸੀਨ, ਗੱਦੀ ਨਿਸ਼ੰਤ ਨਸ਼ੀਨ ਮਹੰਤ ਅੰਮ੍ਰਿਤ ਮਨੀ। ਇੱਥੇ ਬਈ ਤੋਤੇ ਚੜ੍ਹਦੇ ਨੇਗੇ। ਜਿਹੜਾ ਬੱਚਾ ਬੋਲਦਾ ਨਾ ਹੋਵੇ ਜਾਂ ਤੋਤਲਾ ਬੋਲਦਾ ਹੋਵੇ, ਇੱਥੇ ਤੋਤੇ ਐਂ ਚੜ੍ਹਾ ਕੇ ਤੇ ਕੁੰਡ ਚੋਂ ਪਾਣੀ ਪੀ ਕੇ ਜਾਂਦਾ ਜਦੋਂ, ਕਹਿੰਦੇ ਤੋਤੇ ਵਾਂਗੂ ਬੋਲਣ ਲੱਗ ਜਾਂਦਾ ਹੈਗਾ।
ਆ ਬੈਠੇ ਬਈ ਆਪਣੇ ਵਾਲੇ, ਇਹ ਫਿਰ ਤਾਂ ਗੁਰਬਾਜ, ਉਧਰ ਮਹਿਤਾਬ ਮਾਸਟਰ ਹੈਗਾ। ਇਹ ਹੈਗਾ ਬਾਈ ਅੰਦਰੋਂ ਡੇਰਾ, ਅੱਗੇ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ ਬਾਈ ਜੀ, ਇਹ ਡੇਰਾ ਹੈਗਾ ਜਿੱਥੇ ਨਾ ਬੱਚਿਆਂ ਨੂੰ ਪਾਣੀ ਪਿਆਇਆ ਜਾਂਦਾ ਕੁੰਡ ਚੋਂ, ਤੇ ਫਿਰ ਬੱਚੇ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਨੇ। ਕਹਿੰਦੇ ਵੀ ਐਤਵਾਰ ਨੂੰ ਆਉਣਾ ਪੈਂਦਾ, ਫਿਰ ਇੱਕੀ ਦਿਨਾਂ ਬਾਅਦ ਦੁਬਾਰਾ, ਫਿਰ ਇੱਕੀ ਦਿਨਾਂ ਬਾਅਦ, ਤਿੰਨ ਵਾਰੀ ਆਉਣਾ ਪੈਂਦਾ ਹੈਗਾ। ਲਾਸਟ ਵਾਰੀ ਤੋਤੇ ਚੜਾਉਣੇ ਪੈਂਦੇ ਨੇਗੇ। ਇਹ ਨੇ ਬਈ ਸ਼ਰਧਾ ਦੇਖੋ ਤੁਸੀਂ, ਇਹ ਜੰਡ ਦੇ ਆਲੇ ਦੁਆਲੇ ਤੋਤੇ ਤੋਤੇ ਹੋ ਰਹੇ ਨੇਗੇ, ਜਿਹੜਾ ਵੀ ਬੱਚਾ ਬੋਲਣ ਲੱਗ ਜਾਂਦਾ ਨਾ।
ਤੂੰ ਤੂੰ
ਇਹ ਉਹ ਕੁੰਡ ਹੈ ਬਈ, ਇਹ ਚੋਂ ਪਾਣੀ ਪਿਆਉਂਦੇ ਨੇਗੇ।
ਹੁਣ ਪੈਣਾ ਪਾਣੀ ਨੂੰ।
ਲਓ ਜੀ ਬਾਈ ਜੀ, ਇਹ ਡੇਰਾ ਅੰਦਰੋਂ ਤੇ ਉੱਥੇ ਟੇਕਿਆ ਜਾਂਦਾ ਮੱਥਾ। ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਆਂ ਵਾਪਸ ਆਪਣੇ ਪਿੰਡ ਨੂੰ। ਆਪਾਂ ਇੱਥੇ ਡੇਰੇ 'ਚ ਆਏ ਸੀ ਭਾਈ ਗੁਰਦਾਸ ਜੀ ਦੇ। ਇੱਥੋਂ ਦੀ ਖਾਸੀਅਤ ਇਹ ਹੈ ਵੀ ਕਹਿੰਦੇ ਇੱਥੇ ਜਿਹੜਾ ਵੀ ਬੱਚੇ ਨੂੰ ਚੂਲੀਆਂ, ਤਿੰਨ ਚੂਲੀਆਂ ਪਾਣੀ ਦੀਆਂ ਪਿਆ ਕੇ ਲੈ ਕੇ ਜਾਂਦਾ ਹੈ, ਇੱਕੀ ਦਿਨਾਂ ਬਾਅਦ ਦੁਬਾਰੇ ਆਉਣਾ ਪੈਂਦਾ, ਤੇ ਤੀਜੀ ਵਾਰੀ ਕਹਿੰਦੇ ਵੀ ਤੋਤਿਆਂ ਦਾ ਜੋੜਾ ਚੜ੍ਹਦਾ ਹੈਗਾ। ਆਪਾਂ ਵੀ ਅੱਜ ਇੱਥੇ ਆਏ ਸੀ, ਗੁਰਬਾਜ ਨੂੰ ਪਿਆ ਕੇ ਲੈ ਕੇ ਗਏ ਆ। ਇਹ ਵੈਸੇ ਬੋਲਦਾ ਤਾਂ ਵਧੀਆ, ਪਰ ਕਦੇ ਕਦੇ ਸਮਝ ਨਹੀਂ ਦਿੰਦਾ ਹੈਗਾ।
ਤੂੰ ਵੀ ਆ ਜਾ, ਪੈਰ ਮਾਰਦੇ ਨੇ ਆ।
ਤੇ ਇਹ ਡੇਰਾ ਹੈ ਬਾਈ, ਬਹੁਤ ਵੱਡਾ ਡੇਰਾ, ਬਹੁਤ ਦੁਨੀਆ ਆਉਂਦੀ ਹੈ ਇੱਥੇ।
ਆ ਸੈਂਡਲ ਪਾਵਾਂਗੇ ਪਰਵਾਹ ਆ ਸੈਂਡਲ ਪਾਵਾਂ।
ਇਹ ਦੇਖੋ ਬਾਈ ਹੁਣ ਅੰਦਰ ਕਿੰਨੇ ਇੱਥੇ ਫਿਰਦੇ ਨੇ, ਬਾਕੀ ਅੰਦਰ ਨੇਗੇ ਸਾਰੇ, ਉਹ ਫਿਰ ਰਹੇ ਨੇ ਬਾਈ। ਦੇਖੋ ਬਹੁਤ ਦੁਨੀਆ ਆਉਂਦੀ ਹੈ ਬਾਈ, ਸ਼ਰਧਾ ਬਹੁਤ ਹੈ ਇੱਥੇ ਲੋਕਾਂ ਦੀ। ਲਓ ਜੀ ਬਾਈ ਜੀ, ਆਪਾਂ ਮਾਨਸਾ ਤੋਂ ਵਾਪਸ ਚੱਲ ਜਾ ਰਹੇ ਹਾਂ ਹੁਣ। ਆਹ ਦੇਖੋ ਆਪਣੇ ਮਿੱਤਰ ਪਿਆਰੇ ਮਹਿਤਾਬ ਸਿੰਘ ਜੀ, ਇਧਰ ਗੁਰਬਾਜ ਆ। ਤੇ ਹੁਣ ਆਪਾਂ ਆਪਣੇ ਪਿੰਡ ਨੂੰ ਵਾਪਸ ਚੱਲਣ ਆ ਰਹੇ ਹਾਂ। ਇਹ ਪੰਪ ਆ ਗਿਆ ਬਈ, ਇਹ ਤਾਂ ਆਪਾਂ ਨੇ ਜਾਂਦੇ ਹੋਏ ਤੇਲ ਪਵਾਇਆ ਸੀਗਾ। ਬਾਕੀ ਤੁਹਾਨੂੰ ਦਿਖਾਵਾਂਗੇ ਰਸਤੇ 'ਚ ਆਪਾਂ ਰੁਕਾਂਗੇ ਕਿਤੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਥੇ ਚੱਲੇ ਆਂਗੇ ਹੁਣ। ਆਹ ਖੇਡ ਲੈ ਕੇ ਆਇਆ ਬਾਈ। ਕੀ ਬਣਾਇਆ ਗੁਰਬਾਜ ਰੇ? ਇਹਨੂੰ ਪਤਾ ਹੀ ਨਹੀਂ ਹੈ ਕੀ ਬਣਾਉਣਾ। ਲਓ ਜੀ ਬਾਈ ਜੀ, ਆਪਾਂ ਨਾ ਮੱਲ ਸਿੰਘ ਵਾਲੇ ਤੋਂ ਬੋਹਾ ਸਾਈਡ ਨੂੰ ਆਉਂਦੇ ਆ। ਤੁਸੀਂ ਇਹ ਚੈੱਕ ਕਰੋ ਬਾਈ, ਪਾਣੀਆਂ ਦਾ ਹਾਲ ਦੇਖੋ ਜੀਰੀਆਂ 'ਚ, ਜਮਾ ਬਾਂਹ ਸੁੱਕੇ ਪਏ ਨੇ ਬਾਈ, ਪਾਣੀ ਨਹੀਂ ਖੜਦੇ ਐਤਕੀ। ਵੀ ਕੀ ਕਾਰਨ ਹੈ ਦੋਸਤੋ, ਦੱਸੋ ਵੀ ਪਾਣੀ ਕਿਉਂ ਨਹੀਂ ਖੜਦੇ ਹੈਗੇ ਐਤਕੀ? ਯਾਰ ਆ ਵੀ ਪਤਾ ਹੀ ਲੱਗ ਰਿਹਾ ਵੀ ਕੀ ਗੱਲ ਹੋ ਗਈ ਐਤਕੀ, ਕਿਸੇ ਦੇ ਵੀ ਨਹੀਂ ਪਾਣੀ ਖੜਦਾ ਬਾਈ। ਆਹ ਦੇਖੋ, ਆਹ ਦੇਖੋ ਬਈ, ਪਾਣੀ ਜਮੀ ਨਹੀਂ ਹੈਗਾ। ਬਸ ਹੁਣ ਆਪਾਂ ਬੋਹਾ ਚ ਐਂਟਰ ਕਰਨ ਵਾਲੇ ਹੋ ਰਹੇ ਆਂਗੇ। ਲਓ ਜੀ ਬਾਈ ਜੀ, ਵਾਪਸ ਆ ਗਏ ਆਪਾਂ। ਇਹ ਸਿੱਧੇ ਵਾਲਾ ਗੁਰਦੁਆਰਾ ਸਾਹਿਬ ਹੈਗਾ। ਇੱਥੋਂ ਦੀ ਪਹਿਲਾਂ ਆਪਾਂ ਲੰਘ ਕੇ ਗਏ ਆ, ਹੁਣ ਫੇਰ ਆਪਾਂ ਵਾਪਸ ਚੱਲੇ ਆ। ਹੁਣ ਗੁਰਬਾਣੀ ਚੱਲ ਰਹੀ ਹੈ ਇੱਥੇ। ਬਸ ਆਪਾਂ ਆਪਣੇ ਪਿੰਡ ਪਹੁੰਚਣ ਵਾਲੇ ਆ ਬਈ, ਇੱਕ ਪਿੰਡ ਹੋਰ ਰਹਿ ਗਿਆ ਵਿਚਾਲੇ, ਫਿਰ ਇੱਧਰੋਂ ਅਗਲਾ ਆਪਣਾ ਪਿੰਡ ਹੀ ਹੈ ਧਰਮਪੁਰਾ। ਇਹ ਹੈ ਬਈ ਸਸਪਾਲੀ ਪਿੰਡ,
ਉੱਥੇ ਘਰ ਨੇ ਜਾਲੀ।
ਇਹ ਗੁਰਦੁਆਰਾ ਸਾਹਿਬ ਹੈ ਇੱਥੋਂ ਦਾ। ਸਸਪਾਲੀ ਵਾਲਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੈ ਇਹ ਬਈ ਸਾਹਮਣੇ ਨਾ ਬੋਰਡ ਹੈ, ਇੱਥੇ ਬਹੁਤ ਘੈਂਟ ਹੈ, ਛਾਂ ਬਹੁਤ ਹੁੰਦੀ ਹੈ ਇੱਥੇ, ਬਾਬੇ ਬੈਠਦੇ ਹੁੰਦੇ ਨੇ ਇਸ ਬੋਰਡ ਦੇ ਥੱਲੇ। ਲਓ ਜੀ ਬਾਈ ਜੀ, ਆਪਾਂ ਪਹੁੰਚ ਗਏ ਆਪਣੇ ਪਿੰਡ। ਇਹ ਬਾਈ ਆਪਣੇ ਪਿੰਡ ਵਾਲਾ ਬਾਹਰਲੀ ਸਾਈਡ ਵਾਲਾ ਪਾਸਾ ਹੈਗਾ, ਤੇ ਤੁਹਾਨੂੰ ਦਿਖਾਉਂਦੇ ਆ ਬੈਠੇ ਨੇ ਆਪਣੇ ਪਿੰਡ ਦੇ ਬਾਈ। ਇੱਥੋਂ ਸਟਾਰਟ ਹੋ ਗਏ ਘਰ। ਉਹ ਜਿੱਧਰੋਂ ਗੱਡੀ ਮੁੜੀ ਹੈਗੀ ਉਧਰ ਮੁੜਾਂਗੇ ਹੁਣ ਆਪਾਂ। ਇੱਧਰ ਮਹਿਤਾਬ ਨੂੰ ਉਤਾਰ ਕੇ ਫਿਰ ਆਪਾਂ ਆਪਣੇ ਘਰੇ ਚੱਲਾਂਗੇ। ਲਓ ਜੀ ਮਿੱਤਰੋ, ਆਪਾਂ ਹੁਣ ਪਹੁੰਚ ਗਏ ਆਪਣੇ ਪਿੰਡ ਬਈ। ਇਸ ਦੇ ਨਾਲ ਹੀ ਆਪਣਾ ਬਲੌਗ ਸਮਾਪਤ ਹੁੰਦਾ ਹੈ। ਉਹ ਬੈਠੇ ਨੇ ਦੋ ਬੰਦੇ ਬਈ।
ਅੱਗੇ ਜਿਹੜੀ ਕਹਿੰਦੇ ਘਰ ਦੇ ਸਾਡੇ ਨਾਲ ਕੁੱਤੇ ਖਾਣੀ ਕਰਦੇ ਨੇ, ਉਹ ਆਪਾਂ ਦਿਖਾ ਨਹੀਂ ਸਕਦੇ।
ਹਾਂ, ਅੱਗੇ ਬਈ ਹੁਣ ਜਿਹੜੀ ਘਰ ਦੇ ਖੜਨਗੇ ਕੁੱਤੇ ਖਾਣੀ, ਉਹ ਆਪਾਂ ਬਲੌਗ ਚ ਲੈਂਦੇ ਨਹੀਂ ਹੈਗੇ, ਪਤਾ ਨਹੀਂ ਕਿਹੋ ਜਿਹੀਆਂ ਗਾਲਾਂ ਕੱਢਣਗੇ। ਤੇ ਬਈ ਇਸ ਦੇ ਨਾਲ ਹੀ ਆਪਣਾ ਬਲੌਗ ਸਮਾਪਤ ਹੁੰਦਾ ਹੈ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ।